ਇਸ ਛੋਟੇ ਜਿਹੇ ਵੀਰ ਨੇ ਬਹੁਤ ਹੀ ਸੋਹਣਾ ਗਾਣਾ ਗਾਇਆ ਤੇ ਆਵਾਜ਼ ਵਿੱਚ ਵੀ ਇੰਨਾ ਫੀਲ ਆ ਰਿਹਾ ਕਿ ਮੈਂ ਤੁਹਾਨੂੰ ਕੀ ਦੱਸਾਂ। ਇਹ ਵੀਡੀਓ ਤੁਸੀਂ ਵੇਖਿਓ ਤੇ ਤੁਹਾਡੇ ਤੋਂ ਅੱਗੇ ਸ਼ੇਅਰ ਕਰੇ ਬਿਨਾਂ ਰਿਹਾ ਨਹੀਂ ਜਾਣਾ, ਕਿਉਂਕਿ ਇਸ ਛੋਟੇ ਜਿਹੇ ਵੀਰ ਨੇ ਬਹੁਤ ਸੋਹਣਾ ਗਾਣਾ ਗਾਇਆ ਹੈ। ਜੇਕਰ ਤੁਸੀਂ ਵੀ ਕਹਿੰਦੇ ਹੋ ਕਿ ਹਰ ਇੱਕ ਟੈਲੈਂਟ ਅੱਗੇ ਆਵੇ ਤੇ ਗਾਂਹ ਦੀ ਗਾਂਹ ਵਾਇਰਲ ਹੋਵੇ, ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨਾਲ ਜੁੜੇ ਰਹੋ। ਆਪਾਂ ਐਵੇਂ ਦਾ ਟੈਲੈਂਟ ਅੱਗੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।
ਹੋ ਕਈਆਂ ਦੇ ਵਿਆਹੀਆਂ, ਕਈ ਮੰਗੀਆਂ ਗਈਆਂ, ਸਾਰੀਆਂ ਫਰੇਮ ਵਿੱਚ ਟੰਗੀਆਂ ਗਈਆਂ। ਮਾੜੀਆਂ ਤਾਂ ਗਈਆਂ, ਚਲੋ ਕੋਈ ਗੱਲ ਨਹੀਂ ਕੁੜੇ, ਮਿੱਤਰਾਂ ਦੀ ਲਾਈਫ ਵਿੱਚੋਂ ਚੰਗੀਆਂ ਗਈਆਂ। ਖਾ ਗਈ ਬੇਰੋਜ਼ਗਾਰੀ ਕੁੜੇ, ਪੁੱਤ ਬੇਬੇ ਦਾ ਮੁੰਡਾ ਬੀਏ ਪਾਸ ਕਰਦਾ ਦਿਹਾੜੀਆ ਕੁੜੇ। ਕਦੇ ਕਦੇ ਮੈਨੂੰ ਕੁੜੇ ਇੰਜ ਲੱਗਦਾ ਹੈ, ਬੰਦਾ ਨੀ ਮੈਂ ਦਿਲਾਂ ਦਾ ਕਬਾੜੀਆ ਕੁੜੇ। ਕਦੇ ਕਦੇ ਮੈਨੂੰ ਕੁੜੇ ਇੰਜ ਲੱਗਦਾ ਹੈ, ਬੰਦਾ ਨੀ ਮੈਂ ਦਿਲਾਂ ਦਾ ਕਬਾੜੀਆ ਕੁੜੇ।